ਹੀ ਨਾਮ ਹੈ ਮੇਰਾ ਨਾਮ ਜੁਗਿੰਦਰ ਨਾਥ ਹੈ ਜੀ ਇਹ ਮਾਮਲਾ ਸਾਡਾ ਮੁੰਡਾ ਦੁਕਾਨ ਬੰਦ ਕਰਕੇ ਮਚਵੜ ਤੋ ਆ ਰਿਆ ਸੀ ਰਸਤੇ 'ਚ ਕੁਝ ਬੰਦੇ ਇਹਨਾਂ ਨੂੰ ਘੇਰ ਕੇ ਉਹਦੇ ਸੱਟਾਂ ਮਾਰਿਆ ਨੇ ਦੋਹਾਂ ਬਾਹਾਂ ਤੇ ਉਹਦੇ ਗੁੱਟਾਂ ਤੇ ਸੱਟਾਂ ਲੱਗੀਆਂ ਨੇ ਤੇ ਲੱਤਾਂ ਤੇ ਵੀ ਲੱਗੀ ਆ ਤੇ ਉਹਦੇ ਕੋਲ 15-20000 ਰੁਪਏ ਸੀਗਾ 25 ਵੀ ਹੋ ਸਕਦਾ ਸ਼ਾਇਦ ਤੇ ਉਹ ਲੁੱਟ ਕੇ ਉਹਦੇ ਕੋਲੋਂ ਖੋ ਕੇ ਲੈ ਗਏ ਉੱਥੇ ਦੇ ਬੰਦੇ ਉੱਥੇ ਦੁਕਾਨ ਕਰਦੇ ਸੀ ਉਹਨਾਂ ਨੇ ਇੱਥੇ ਸਾਨੂੰ ਦੱਸਿਆ ਤਾਂ ਉਹਨੂੰ ਚੱਕ ਕੇ ਇੱਥੇ ਸਿਵਲ ਹਸਪਤਾਲ ਲਿਆਂਦਾ ਇਹਨਾਂ ਨੇ ਆਪਣਾ ਫਸਟ ਟਾਈਮ ਵਾਲਾ ਟ੍ਰੀਟਮੈਂਟ ਦੇ ਕੇ 32 ਸੈਕਟਰ ਚ ਅ ਰੈਫਰ ਕਰਤਾ ਤੁਹਾਡਾ ਕੀ ਲੱਗਦਾ ਮੇਰਾ ਭਤੀਜਾ ਹੀ ਲੱਗਦਾ ਹੈ ਆਪਣੀ ਕਿਹੜੇ ਵਾਰਡ ਦੀ ਗੱਲ ਹੈ ਕਿੱਥੇ ਵਾਰਡ ਨੰਬਰ 15 ਨੇੜੇ ਆਈ ਠੀਕ ਆ ਆ ਕਿੰਨੀ ਆ ਕੇ ਸੱਟਾਂ ਨੇ ਸੱਟਾਂ ਦੇ ਦੋਨਾਂ ਗੁੱਟਾਂ ਤੇ ਲੱਗੀ ਹੋਈ ਆ ਲੱਤਾਂ ਤੇ ਲੱਗੀ ਹੋਈ ਸਿਰ 'ਚ ਵੀ ਲੱਗੀ ਹੋਈ ਆ ਇੱਕ ਕਿੰਨੇ ਕੁ ਨੌਜਵਾਨ ਸੀਗੇ ਹਮਲਾ ਕਰਨ ਵਾਲੇ ਜਿਨ੍ਹਾਂ ਨੇ ਇਹ ਤਕਰੀਬਨ 4 ਕੁ ਬੰਦੇ ਦੱਸੇ ਜਾਂਦੇ ਨੇ ਆ ਆਪਣੀ ਗੱਡੀ ਵਗੈਰਾ ਤੇ ਸੀਗੇ ਜਾਂ ਬਾਈਕ ਤੇ ਸੀਗੇ ਹਮਲਾ ਕਰਨ ਵਾਲੇ ऑन दिस प्रोजेक्टਾ ਹੁਣ ਪਤਾ ਲੱਗਿਆ ਵੀ ਕਹਿੰਦੇ ਗੱਡੀ ਚ ਆਏ ਸੀਗੇ ਉਹ ਬਾਕੀ ਤਾਂ ਜੋ ਇਨਕੁਆਰੀ ਹੋਊਗੀ ਉਹ ਚ ਪਤਾ ਲੱਗ ਜਿੱਥੇ ਦੀ ਘਟਨਾ ਜੀ ਇਹ ਤੇ ਬਾਲਿਆਂ ਦੇ ਕੋਲ ਦੀ ਘਟਨਾ ਆ ਕਿੰਨੇ ਕ ਵਜੇ ਦੀ ਘਟਨਾ ਜੀ ਤਕਰੀਬਨ 8:30 9 ਵਜੇ ਦੀ ਗੱਲ ਆ ਜੀ ਕੀ ਨਾਮ ਹੈ ਸੇਵਾ ਸਿੰਘ ਐਮਸੀ ਵਾਰਡ ਨੰਬਰ 15 ਆ ਕੀ ਮਾਮਲਾ ਹੋਇਆ ਤੁਸੀਂ ਮਤਲਬ ਮਾਮਲਾ ਇਹ ਆ ਜੀ ਮੇਰੇ ਵਾਰਡ ਤੋਂ ਮੁੰਡਾ ਗਗਨਦੀਪ ਸਿੰਘ ਗੋਪੀ ਕਹਿੰਦੇ ਉਹਨੂੰ ਤੇ ਇਹ ਆਪਣੀ ਦੁਕਾਨ ਕਰਦੇ ਉੱਤੇ ਮਛਗੜਾ ਸਾਹਿਬ ਚੱਕਦੀ ਮੇਰੇ ਕੋਲ ਮੀਟ ਦੀ ਆ ਤੇ ਉਤੋਂ ਕੰਮ ਤੋਂ ਜਦੋਂ ਵਾਪਸੀ ਆ ਰਿਹਾ ਸੀ ਕੋਈ 9 ਵਜੇ ਦੇ ਕਰੀਬ ਤੇ ਪਿੰਡ ਬਾਲਿਓਂ ਲਾਗੇ ਪਿੱਛੋਂ ਕਿਸੇ ਨੇ ਗੱਡੀ ਲਿਆ ਕੇ ਟੱਕਰ ਮਾਰ ਕੇ ਬਾਈਕ ਛੱਟ ਗਈ ਤੇ ਹਮਲਾ ਕਰਕੇ ਬੁੱਧੀਆਂ ਛੱਟਾ ਮਾਰੀਆਂ ਟੱਕ ਟੱਕ ਕਾਫੀ ਮਾਰੇ ਟਕੂਏ ਨਾਲ ਤੇ ਜਿਹੜੇ ਉਹਦੇ ਕੋਲ ਪੈਸੇ ਸੀਗੇ ਕੋਈ ਪਰਿਤੀ 25000 ਸ਼ਾਇਦ ਵੱਧ ਵੀ ਹੋਵੇ ਵੀ ਨਹੀਂ ਪਤਾ ਉਹ ਲੁੱਟ ਕੋ ਕਰਕੇ ਜਿਹੜੇ ਉਹ ਭੱਜ ਗਏ ਉਸ ਤੋਂ ਬਾਅਦ ਉੱਥੇ ਕੋਈ ਬੰਦੇ ਸੀਗੇ ਲੋਕਲ ਜਦੋਂ ਉਹਨਾਂ ਨੇ ਦੇਖਿਆ ਵੀ ਇਹ ਕੰਮ ਹੋ ਗਿਆ ਤਾਂ ਉਹ ਬੰਦੇ ਚੱਕ ਕੇ ਇਹਨਾਂ ਨੂੰ ਸਿਵਲ ਹਸਪਤਾਲ ਸਮਰਾਲਾ ਲਿਆਏ ਸੀ ਇੱਥੋਂ ਇਹਨਾਂ ਨੇ ਜਿਹੜੀ ਬਣਦੀ ਟ੍ਰੀਟਮੈਂਟ ਕਰਕੇ ਉਦੋਂ ਮਤ 32 ਰੈਫਰ ਕਰਤਾ ਕਿੱਥੇ ਦਾ ਰਹਿਣਾ ਇਹ ਨਿਹੜੇ 88 ਸਮਰਾਲਾ ਜੀ ਵਾਰ ਨੰਬਰ 15 ਹਾਂਜੀ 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 ਮੈਰਡ ਆ ਮੈਰਡ ਕਿਹੋ ਜਿਹੇ ਹਾਲਾਤ ਨੇ ਹਾਲਾਤ ਰੋਜੀ ਰੋਟੀ ਕਮਾ ਕੇ ਖਾਣੇ ਵਾਲੇ ਬੰਦੇ ਨੇ ਜੀ ਜਿਹੜਾ ਵਿਚਾਰਾ ਇੰਨੀ ਰਾਤ ਨੂੰ ਉੱਥੋਂ ਘਰ ਬੰਦ ਕਰਕੇ ਆਰੇ ਰੋਜੀ ਰੋਟੀ ਕਮਾ ਕੇ ਖਾਣੇ ਵਾਲੇ ਹੋਏ ਸੱਟਾਂ ਕਿੱਥੇ ਕਿੱਥੇ ਨੇ ਜੀ ਸੱਟਾਂ ਕਾਫੀ ਗੰਭੀਰ ਨੇ ਜੀ ਇੱਕ ਤਾਂ ਦੋਏ ਗੁੱਟ ਨੇ ਜਿਹੜੇ ਉਹਨਾਂ ਤੇ ਜਾਦਾਂ ਲੱਗੀਆਂ ਗੁੱਟਨ ਦਾ ਇੱਕ ਤਰ੍ਹਾਂ ਦੇ ਮੋੜੇ ਪਏ ਨੇ ਲੱਤ ਦੇ ਵੀ ਮਾਰੇ ਹੋ ਨਦਾ ਸਿਰ ਚ ਵੀ ਮਾਰੇ ਆ ਕਾਫੀ ਜਿਆਦਾ ਨੇ ਆ ਦੁਸ਼ਮਣੀ ਦਾ ਮਾਮਲਾ ਹੋ ਸਕਦਾ ਨਹੀਂ ਦੇਖੋ ਇਦਾਂ ਤਾਂ ਕੋਈ ਲੱਗਦੀ ਨਹੀਂ ਗੱਲ ਇਹਦੇ ਇਨਕੁਆਰੀ ਤੇ ਲੱਗੂ ਪਤਾ ਪਰ ਫਿਲਹਾਲ ਲੁੱਟ ਖੋਹ ਦਾ ਲੱਗ ਰਿਹਾ ਡਾਕਟਰ ਅਮਰਪ੍ਰੀਤ ਖੋੜ ਜਿਹੜਾ ਇੱਕ ਕੇਸ ਆ ਜਿਹਦੇ ਉੱਤੇ ਹਮਲਾ ਹੋਇਆ ਹੋਇਆ ਕੀ ਮਾਮਲਾ ਜੀ ਪੇਸ਼ੈਂਟ ਦਾ ਨਾਮ ਸੀਗਾ ਰਵੀ ਉਹਨਾਂ ਦੀ ਕੋਈ ਲੁੱਟ ਖੋਹ ਦੇ ਮਾਮਲੇ ਚ ਲੜਾਈ ਹੋਈ ਆ ਉਹਨਾਂ ਦੇ ਦੋਨੇ ਗੁੱਟਾਂ ਤੇ ਸੱਟਾਂ ਵੱਜੀ ਹੋਈਆਂ ਸੀ ਤੇ ਮਸਲ ਡੀਪ ਸੀਗੇ ਬੋਨ ਦੋਨੋਂ ਸੀਰੀਅਸ ਸੀਗੇ ਪੇਸ਼ੈਂਟ ਰੈਫਰ ਕਰਤਾ ਥੋੜੀਆਂ ਬੋਤਾਂ ਸੱਟਾਂ ਮਤਲਬ ਜਿਵੇਂ ਸੱਟ ਤੇ ਸੀਗੀ ਇੱਕ ਲਾਤੇ ਵੀ ਸੀਗੀ ਬਟ ਸੀਰੀਅਸ ਜਿਹੜੇ ਤੇ ਦੋਨੋਂ ਗੱਟ ਤੇ ਸੀਗੇ ਕੀ ਲੱਗਦਾ ਕਿਸ ਚੀਜ਼ ਦੇ ਨਾਲ ਹਮਲਾ ਜਿਹੜਾ ਉਹ ਕੀ ਕਰਿਆ ਮਤਲਬ ਮੋਸਟ ਪ੍ਰੋਬੇਬਲੀ ਕਿਸੇ ਸ਼ਾਰਪ ਵੈਪਨ ਨਾਲ ਲੱਗ ਰਿਹਾ ਸੀਗਾ ਤੇ ਬਾਕੀ ਅੰਡਰ ਆਬਜ਼ਰਵੇਸ਼ਨ ਹੈ ਆਫਟਰ ਇਨਵੈਸਟੀਗੇਸ਼ਨ ਸੀ ਕਲੀਅਰ ਹੋਊਗਾ